ਗੁੱਡ ਮਾਰਨਿੰਗ ਫਰੈਂਡਸ, ਸਵੇਰ ਦਾ ਟਾਈਮ ਹੈ ਔਰ ਰੂਪੈਂਜਲ ਜਾ ਰਹੀ ਹੈ ਕੰਨਿਆ ਪੂਜਨ ਪਾ। ਹਾਂ, ਤੇਰੀ ਚਾਹ ਗਲਾਸ ਮਾ ਪਾਈ ਪਈ ਹੈ ਅੰਦਰ। ਹਾਂ, ਚਾਹ ਪੀ ਵੀ ਲੈ। ਮਿੱਤੂ ਨਗਨੀ ਪੂਰੀ ਕੌਣ ਹੈ? ਆਹ ਪੂਰੀ ਕੌਣ ਹੈ? ਪੂਰੀ ਹੈ ਕੁੱਤਾ ਪੂਰੀ। ਲੋ ਜੀ, ਸਵੇਰ ਦਾ ਟਾਈਮ ਹੈ। ਲਿਓ ਭੌਂਕ ਰਿਹਾ। ਅੱਜ ਲਿਓ ਨੂੰ ਖੋਲਿਆ ਨਹੀਂ ਹੈਗਾ। ਲਿਓ ਨੂੰ ਤਾਂ ਨਹੀਂ ਖੋਲਿਆ ਕਿਉਂਕਿ ਕੋਈ ਨਾ ਕੋਈ ਆ ਰਿਹਾ ਨਾ ਕੰਨਿਆ ਪੂਜਨ ਪਾ। ਨਾ ਇਸਤਰੀ ਹੈ ਉਹ। ਦੇ ਦੇ, ਪਾ ਲੈ, ਖਾਏਗੀ ਪੂਰੀ। ਲੋ ਜੀ, ਮਾਰਨਿੰਗ ਹੋ ਗਈ ਹੈ ਔਰ ਗੁੱਡ ਮਾਰਨਿੰਗ ਹੋ ਗਈ। ਮੇਰਾ ਚਾਹ ਦਾ ਕੱਪ ਪਿਆ, ਮੈਂ ਆਪਣੀ ਚਾਹ ਪੀ ਲਈ ਔਰ ਵਕੀਲ ਸਾਹਿਬ ਨੇ ਵੀ ਪੀ ਲਈ। ਵਕੀਲ ਸਾਹਿਬ ਦੇ ਰਹੇ ਆ ਪੌਦਿਆਂ ਨੂੰ ਪਾਣੀ। ਔਰ ਅੱਜ ਹੈ ਜੀ ਜਨਮ ਅਸ਼ਟਮੀ। ਸਾਰਿਆਂ ਨੂੰ ਕੰਨਿਆ ਪੂਜਨ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ। ਸਾਰੇ ਧਰਮ ਆਪਣੀ ਆਪਣੀ ਜਗ੍ਹਾ ਸਹੀ ਹੈ, ਹਨਾ? ਤੇ ਕੰਨਿਆ ਪੂਜਨ ਹੈ ਜੀ ਅੱਜ। ਔਰ ਬਾਕੀ ਮੈਂ ਕੰਨਿਆ ਪੂਜਨ ਅੱਜ ਨਹੀਂ ਕਰਿਆ ਕਿਉਂਕਿ ਮੈਂ ਬਿਮਾਰ ਥੀ। ਔਰ ਬੱਚੇ ਜਾ ਰਹੇ हैं ਕੰਨਿਆ ਪੂਜਨ ਪਰ। ਸਾਹਮਣੇ ਦੇਖੋ, ਲਾਈਨ ਜਾ ਰਹੀ ਹੈ ਬੱਚਿਆਂ ਦੀ। ਇੱਧਰ ਬੱਚੇ ਜਾ ਰਹੇ हैं ਕੰਨਿਆ ਪੂਜਨ ਪਰ ਕਿਉਂਕਿ ਕੰਨਿਆ ਪੂਜਨ ਹੈ। ਔਰ ਸਾਡੇ ਵਾਲੇ ਬੱਚੇ ਵੀ ਜਾ ਰਹੇ हैं ਲਗਾਤਾਰ। ਅੱਜ ਲਿਓ ਨੂੰ ਵੀ ਨਹੀਂ ਖੋਲਿਆ, ਭੌਂਕ ਰਿਹਾ ਲਿਓ। ਮਿਲ ਗਈ ਚਾਹ। ਰੂਪ ਕਿੱਧਰ ਗਈ? ਕੱਲਿਓ ਚਲੀ ਗਈ। तो लो जी ਫਰੈਂਡਸ, ਬੱਚੇ ਗਏ ਤੇ ਕੰਨਿਆ ਪੂਜਨ ਪਰ। ਹੁਣ ਮੈਂ ਮਾਂਜ ਕੇ ਹਟੀ ਆਂ ਭਾਂਡੇ। ਹਲੇ ਮੇਰੇ ਝਾੜੂ ਪਿਆ ਸਾਰਾ ਮਾਰਨਾ। ਇਹ ਮੈਂ ਝਾੜੂ ਮਾਰੂੰਗੀ ਸਾਰਾ, ਮਤਲਬ ਸਿੰਬਰਨਾ ਹੀ ਹੈ, ਝਾੜੂ ਮਾਰਾਂਗੀ। ਝਾੜੂ ਮਾਰਨੇ ਦਾ ਮਤਲਬ ਵੀ ਸਿੰਬਰਨਾ ਹੀ ਹੈ, ਸਫਾਈ ਕਰਨੀ ਹੈ। ਤੇ ਬੱਚੇ ਮੇਰੇ ਨਹਾ ਰਹੇ ਆ ਜੀ, ਕਿਉਂਕਿ ਪਹਿਲਾਂ ਕੰਨਿਆ ਪੂਜਨ ਪਰ ਗਏ ਤੇ ਨਹਾਉਣ ਦਾ ਮੌਕਾ ਹੀ ਨਹੀਂ ਮਿਲਿਆ। ਸਾਜਰੇ ਸਾਜਰੇ ਆ ਕੇ ਲੈ ਗਏ ਗੁਆਂਢੀ ਆ ਕੇ, ਚਲੋ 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 ਕੰਨਿਆ ਪੂਜਨ ਹੈ, ਚਲੋ ਕੰਨਿਆ ਪੂਜਨ ਹੈ, ਹਨਾ? ਤੇ ਹੁਣ ਮੈਂ ਮਾਂਜ ਕੇ ਹਟੀ ਆਂ ਭਾਂਡੇ, ਜਸਟ ਮੈਂ ਮਾਰਾਂ ਝਾੜੂ ਹੁਣ। ਤੇ ਥੋੜੀ ਦੇਰ ਤੱਕ ਮਿਲਦੇ ਹਾਂ ਆਪਾਂ ਫ੍ਰੀ ਹੋ ਕੇ, ਫਿਰ ਫਿਰ ਦਿਖਾਨੀ ਆ ਤੁਹਾਨੂੰ। ਬੱਚੇ ਹਲੇ ਨਹਾ ਧੋ ਰਹੇ ਆ। ਜੋ ਜੋ ਛੋਟੀ ਟੈਂਕੀ ਮੈਂ ਘੁਮਾਉਣਾ ਪਹਿਲਾਂ, ਠੀਕ ਹੈ। तो लो जी, ਇੱਧਰ ਬੰਦਾ ਗਿਣ ਰਿਹਾ ਆਪਣੇ ਪੈਸੇ ਕਿਉਂਕਿ ਕੰਨਿਆ ਪੂਜਨ ਕੇ ਕਿੰਨੇ ਪੈਸੇ ਬਣੇ ਆ। ਕਿੰਨੇ ਬਣੇ ਆ ਰੂਪੈਂਜਲ? ਕਿੰਨੇ ਬਣੇ ਆ ਪੈਸੇ ਪੁੱਤ? ਗਿਣ ਲੈ। ਰੂਪ ਪੈਸੇ ਗਿਣ ਰਹੀ ਹੈ ਇੱਧਰ।
ਪੈਂਤੀ।
ਪੈਂਤੀ ਬਸ? ਇੱਕ ਸੌ ਪੈਂਤੀ ਕਹਿ ਰਹੀ थी ना। रूपेंजल के पास बने हैं जी एक सौ पैंतीस।
ਪੈਂਤੀ।
क्या लेगा फिर इन पैसे का?
ਮੇਲੇ ਮਾ ਛੁੱਟੀ।
ਮੇਲੇ ਮਾ ਜਾਊਂਗਾ। ਦੁਸਹਿਰਾ ਦੇਖਣ ਜਾਣਾ ਬੰਦੇ ਨੇ। ਅਭੀ ਥੋੜੇ ਜਿਹੇ ਪੈਸੇ ਘੱਟ ਹੈ, ਜੇ ਕੋਈ ਪੰਦਰਾਂ ਰੁਪਏ ਹੋਰ ਪਾ ਦੇ ਹਨਾ, ਡੇਢ ਸੌ ਬਣ ਜਾਏਗਾ ਪੂਰਾ। ਇਹ ਵੀ ਕੱਲ ਕੀ ਛੁੱਟੀ ਤਾਂ ਪਤਾ ਨਹੀਂ, ਪਰ ਦੋ ਤਰੀਕ ਕੀ ਛੁੱਟੀ ਜ਼ਰੂਰ ਹੈ ਦੁਸਹਿਰੇ ਕੀ।
ਕੱਲ ਕੀ ਛੁੱਟੀ?
ਕੱਲ ਦਾ ਮੈਸੇਜ
ਅੱਜ ਕੱਲ ਛੁੱਟੀ ਆ।
ਕੱਲ ਦਾ ਮੈਸੇਜ ਨਹੀਂ ਆਇਆ ਹਲੇ ਪੁੱਤ, ਮੈਡਮ ਦਾ ਮੈਸੇਜ ਆਏਗਾ ਨਾ, ਫੇਰ ਹੀ ਛੁੱਟੀ ਹੋਊਗੀ। तो रुपेंजल भी हो रही है, ਜ਼ੁਕਾਮ ਹੋ ਰਿਹਾ ਰੁਪੈਂਜਲ ਨੂੰ ਵੀ। ਇਸਕੀ ਸੀਸੀ ਪਈ ਹੈ ਨਾ, ਹੈ ਦਵਾਈ ਉਸਮਾ, ਉਹ ਦਵਾਈ ਦੇ ਦਿੰਨੇ ਆ ਇਸ ਨੂੰ। ਔਰ ਬੰਦੇ ਪਾ ਪੈਸੇ ਬਣੇ ਆ ਜੀ ਇੱਕ ਸੌ ਪੈਂਤੀ। ਅੱਜ ਕੀ ਦਿਹਾੜੀ ਪੈ ਗਈ ਬੰਦੇ ਪਾ ਕੰਨਿਆ ਪੂਜਨ। ਜੈ ਮਾਤਾ ਕੀ ਬੋਲ ਫਿਰ।
ਜੈ ਮਾਤਾ ਦੀ ਸਾਰੇ।
ਅੱਜ ਮਾਤਾ ਅੱਜ ਮਾਤਾ ਕੌਣ ਬਣੀ ਵੀ ਤੀ? ਤੂੰ। ਤੇਰੀ ਪੂਜਾ ਹੋਈ ਤੀ ਅੱਜ।
ਸੀਤਾ। ਸੀਤਾ।
ਰੁਪੈਂਜਲ ਮਾਤਾ ਬਣੀ ਵੀ ਤੀ ਅੱਜ, ਰੁਪੈਂਜਲ ਕੀ ਪੂਜਾ ਹੋਈ ਤੀ ਅੱਜ। ਅੱਜ ਵਕੀਲ ਸਾਹਿਬ ਵੀ ਬਿਮਾਰ ਹੋ ਰਹੇ ਆ। ਤੇ ਬਸ ਨਹਾ ਧੋ ਲਈਏ, ਮੈਂ ਵੀ ਹੁਣ ਨਹਾਉਣ ਲੱਗੀ ਆ, ਸਾਰਾ ਕੰਮ ਫਿਨਿਸ਼ ਹੋ ਗਿਆ। ਬੱਚਿਆਂ ਨੇ ਵੀ ਥੋੜੇ ਜਿਹੇ ਸੋਚ ਰਹੀ ਆ ਕਿ ਕੱਪੜੇ ਵਾਸ਼ ਕਰਦਾ। ਅੱਜ ਵੈਸੇ ਸਲਾਹ ਨਹੀਂ ਤੀ, ਮੈਂ ਕਿਹਾ ਚਲ ਧੋ ਹੀ ਦਿੰਨੀ ਆ, ਜ਼ਿਆਦਾ ਹੋਏ ਪਏ ਆ ਬਹੁਤ ਜ਼ਿਆਦਾ। ਔਰ ਬੱਚੇ ਗਏ ਆ ਨਹਾਉਣ ਬੜੇ ਵਾਲੀ, ਛੋਟੇ ਵਾਲੀ ਨੂੰ ਨਲਾਵਾਂ ਹੁਣ, ਬਿਮਾਰ ਹੋ ਰਹੀ ਆ ਉਹ ਵੀ, ਜ਼ੁਕਾਮ ਚੱਲ ਰਿਹਾ ਉਸ ਨੂੰ ਵੀ।
की रूप खेल रही कंजका जिम गई थी हैं, टिक्का मोटा नहीं अभी तक। इतना खाती है फ्रेंड्स, इतना खाती है, इतना खाती है, पूछो क्यों ना। और इधर ही लियो लियो भी घूम रहा है, छोले पूरियां खाता घूम रहा। इधर मम्मा धो रहे कपड़े।
ਹੈਲੋ, ਕੈਸੇ ਹੋ? Good morning.
अज लियो की भी मौजा लगी हुई, छोले पूरियां खा रहे हैं।
ਲਿਓ ਨਾ, ਲਿਓ ਕੰਜਕਾ ਜਮਾਇਆ ਗਿਆ ਅੱਜ।
हम्म, टिक्का भी ले लियो, देखा ए सुसु करेगा को, उसने तो सुसु कर दिया बेचारे ने।
ਲਿਓ ਛੋਲੇ ਪੂਰੀਆਂ ਖਾ ਰਿਹਾ। ਇਹਨੂੰ ਜ਼ਿਆਦਾ ਨਹੀਂ ਪੈ ਗਿਆ ਹਨਾ?
हम्म, देखो जी यो मैंने आज लाया था गेंडा फरनैल, इतनी खुशबू करी पड़ी ना इसने, है ना मम्मी?
ਬਹੁਤ।
कमरे कमरे में खुशबू होगी वो। ये देखो मैंने इसके टिक्का लाया। लियो इधर देख, ओ ओ हेलो, कहाँ नू इग्नोर मार दिया जी, वो तो बेइज्जती करदा फिर जहाँ। चलो छड्डो पर, मम्मी का कपड़े देखो कितने धोरे मम्मी।
ਅੱਜ ਵੈਸੇ ਮੂਡ ਬਣ ਗਿਆ, ਪਹਿਲਾਂ ਮੇਰੀ ਸਲਾਹ ਨਹੀਂ ਸੀ ਧੋਊਂ ਕੱਪੜੇ, ਫਿਰ ਅਚਾਨਕ ਸਲਾਹ ਬਣ ਗਈ।
अच्छा
ਚਲੋ ਜੀ ਫਰੈਂਡਸ, ਕੰਮ ਧੰਦਾ ਹੋ ਗਿਆ ਆਪਣਾ ਸਾਰਾ ਫਿਨਿਸ਼ ਔਰ ਜਸਟ ਮੈਂ ਹੁਣੀ ਵਿਹਲੀ ਹੋਈ ਐ।
बता
ਬੱਚੇ ਕਰ ਰਹੇ ਆ ਨਾਨੀ ਦੇ ਨਾਲ ਗੱਲ ਔਰ ਮੇਰੇ ਕੱਪੜੇ ਅੱਜ ਐਨੇ ਤੇ ਨਾ ਜੋ ਮੈਂ ਧੋਏ ਆ ਕੱਪੜੇ, ਮੈਂ ਅਚਾਨਕ ਮੂਡ ਬਣ ਗਿਆ ਮੇਰਾ।
नानी समझ नहीं आ रहा क्या बोल रहे आप इसਨੂੰ।
ਪਹਿਲਾਂ ਮੈਂ ਕਹਿ ਰਹੀ ਸੀ ਵੀ ਚਲੋ ਬੁੱਧਵਾਰ ਨੂੰ ਧੋਵਾਂਗੀ ਕੱਲ ਨੂੰ, ਪਰ ਅੱਜ ਮੈਨੂੰ ਜ਼ਿਆਦਾ ਲੱਗੇ, ਮੈਂ ਕਿਹਾ ਨਾ ਕੱਲ ਨੂੰ ਹੋਰ ਹੋ ਜਾਣਗੇ, ਅੱਜ ਹੀ ਧੋ ਦਾਂ ਕੱਪੜੇ। ਇਸ ਕਰਕੇ ਮੈਂ ਅੱਜ ਹੀ ਕੱਪੜੇ ਧੋ ਦੇ ਸਾਰੇ। ਔਰ ਇੱਧਰ ਬੱਚੇ ਲੱਗੇ ਇੱਧਰ ਬੱਚੇ ਲੱਗੇ ਹੋਏ ਆ ਜੀ ਦੋਨੋਂ ਜਣੇ ਆਪਣੀ ਨਾਨੀ ਦੇ ਨਾਲ ਗੱਲਾਂ ਕਰਨ।
बोलती नहीं है बडंगरा।
ਇੱਧਰ ਨਾਨੀ ਦੇ ਨਾਲ ਬਾਤਾਂ ਹੋ ਰਹੀਆਂ।
ਪਿੱਛੇ ਨੂੰ ਲਾ ਰਹੀ ਆ।
ये नानी के साथ बात कर रहे थोड़ी जी।
यो क्या नानी आपने पकड़ा वा?
ये बच्चे कर रहे हैं नानी के साथ बात। इनकी नानी का फोन आया वा, नानी पूछ रही कितने ਪੈਸੇ ਬਣੇ ਅੱਜ।
ਸਤਿ ਸ੍ਰੀ ਅਕਾਲ।
ਨਾਨੀ ਪੁੱਛ ਰਹੀ ਕਿੰਨੇ ਪੈਸੇ ਬਣੇ ਅੱਜ, ਕਿੰਨੇ ਬਣੇ ਆ?
ਪੈਸੇ ਪੈਸੇ ਬਣੇ ਇਸ ਵਾਰ ਨਾਨੀ, इस, इस पर रूपवान एक सौ चालीस बने थे, उनमें दस खा गई हो, तीह रह गए इस पर।
ਵਨ ਇੱਕ ਸੌ ਪੈਂਤੀ, ਹਾਂ, ਇੱਕ ਸੌ ਚਾਲੀ।
मेरे पास एक सौ तीह बने थे, एक सौ तीह पड़े।
ਬਾਕੀ ਮੰਮੀ ਕੇ ਪਰਸ ਮਾ ਪਾਈ ਬੈਠੀ ਹੈ
बाकी पर्स में भाई बैठी अगली करोड़पति आ।
ਪਰਸ ਕਿ ਮੰਮੀ ਨੂੰ ਪੁੱਛ ਰਹੀ थी, कह रही मम्मी आपने क्या लेना?
ਜਿਹੜੇ ਸਕੂਲ ਵੋਟਾਂ ਪਈ ਮੰਮੀ ਆ ਤੀ
बेली है, कहते फोन करूँगी, इब करूँगी, कहते आपके पास फोन थोड़ी देर तक।
ਕਹਿੰਦੀ ਹੁਣ ਮੈਂ ਫੋਨ ਕਰੂੰਗੀ ਤੁਹਾਡੇ ਕੋਲ।
ਮੈਂ ਤਾਂ ਨਹੀਂ ਕਰ ਸਕਦੀ
ਉਹ ਡਸਟਬਿਨ ਉਹ ਵਾਲਾ ਛੋਟਾ ਸਾ ਕਿਊਟ ਸਾ।
ਖੜ ਜਾ, ਮੈਂ ਖੋਲਾਂ। ਬਾਹਰ ਤੇ ਹੀ ਲਾ ਜਾ,
ਬਾਹਰ ਅੰਦਰ ਤੇ ਨਾ ਲਾਈ।
ਹਲਕਾ ਜਿਹਾ ਲਾ ਜਾ, ਹਲਕਾ ਜਿਹਾ, ਹਲਕਾ ਜਿਹਾ, ਜ਼ੋਰ ਕੇ ਨਾ ਲਾਈ, ਜ਼ੋਰ ਕੀ ਲਾ ਦੇ ਦਿੰਦਾ।
ਫਿਰ ਕਾ ਹੋ ਗਿਆ ਨਿਕਲ ਜਾ।
ਇਹ ਬਸ ਹਲਕਾ ਜਿਹਾ ਲਾ।
ਇੰਨਾ ਠੀਕ ਹੈ।
ਠੀਕ ਹੈ। तो मैं आई थी ਥੋੜਾ ਜਿਹਾ ਬਾਹਰ ਗੇਟ ਲਗਾਣ, ਜਦ ਦੇਖਿਆ ਇੰਨੀ ਤੇਜ਼ ਧੁੱਪ ਹੈ ਨਾ, ਔਰ ਹਵਾ ਵੀ ਬਿਲਕੁਲ ਨਹੀਂ ਚੱਲ ਰਹੀ, ਇੱਕ ਪੱਤਾ ਵੀ ਨਹੀਂ ਹਿੱਲ ਰਿਹਾ ਹੈਗਾ ਬਾਹਰ, ਔਰ ਬਹੁਤ ਜ਼ਿਆਦਾ ਧੁੱਪ ਹੈ। ਔਰ ਕੱਪੜੇ ਵੀ ਅੱਜ ਮੈਂ ਹੇਠਾਂ ਹੀ ਪਾਏ ਹੋਏ ਆ ਧੋ ਕੇ। ਔਰ ਵਕੀਲ ਸਾਹਿਬ ਅੰਦਰ ਪਏ ਆ ਕਿਉਂਕਿ ਬਿਮਾਰ ਹੈ ਅੱਜ, ਮੌਸਮ ਵੀ ਚੇਂਜ ਹੋ ਰਿਹਾ। ਇਹ ਮੱਛੀਆਂ ਨੂੰ ਦਾਣਾ ਪਾ ਦਿਆ ਜੋਤ, ਪਾ ਦੇ ਭਿਉਂ ਕੇ ਮਾੜਾ ਜਿਹਾ ਮੱਛੀਆਂ ਨੂੰ ਦਾਣਾ।
ਆ ਜਾ ਰੂਪ।
क्या हो रहा है इधर? ये क्या हो रहा? लो बच्चे के, हाँ ये क्या
ਦੇਖ ਲਓ, ਆ ਪਈ ਆ ਪਈ ਆ। ਮੰਮੀ ਇੱਧਰ ਦੇਖੋ, ਇੱਧਰ। ਇਹ ਰੂਪ ਦਾ ਮੂੰਹ ਨੀਚੇ ਕਰ।
क्या आएगा? आ कहीं जी आ रही मैं। ये कौन सी ऐप है ये? उस पर स्नैपचैट पर
ਕੁੱਤੇ ਬਣਾਂਗੇ ਕੁੱਤੇ। ਮੰਮੀ ਆਈਓ।
ये कुत्ते बने हुए हैं। ये देखो ਅਜੀਬੋ ਗਰੀਬ ਹਰਕਤਾਂ, ਛੁੱਟੀਆਂ ਹੋਈ ਵੀਆਂ ਨਿਆਣਿਆਂ ਨੂੰ, ਅਜੀਬੋ ਗਰੀਬ ਹਰਕਤਾਂ ਇਹਨਾਂ ਦੀਆਂ। ਅੱਜ ਧੁੱਪ ਪੈਣ ਨਹੀਂ ਆ, ਉੱਪਰ ਉੱਡਣ ਲੱਗੀ ਧੁੱਪ, ਥੋੜੀ ਹੋ ਰਹਿ ਗਈ ਹੇਠਾਂ।
ਜਿਹੜੀ ਵੀਡੀਓ ਬਣਾ।
ਮੱਖੀਆਂ ਪਤਾ ਨਹੀਂ ਕਿੱਥੇ ਤੇ ਆ ਗਈਆਂ ਅੱਜ, ਹਨਾ?
ਮੰਮੀ ਆਪ ਵੀ ਆ ਜਾਓ, ਇਹ ਤੋਂ ਵੀ ਆ ਜਾਓ।
ਤੋ ਜਸਟ ਬੱਚਿਆਂ ਗੱਲ ਮੈਂ ਵੀ ਬੱਚੀ ਬਣ ਗਈ ਥੋੜੀ ਜੀ, ਕਿਉਂਕਿ ਨਿਆਣੇ ਹਰਕਤਾਂ ਕਰ ਰਹੇ ਆ ਅਜੀਬੋ ਗਰੀਬ, ਔਰ ਮੈਂ ਵੀ ਥੋੜੀ ਜਿਹੀ ਆ ਬੱਚਿਆਂ ਦੇ ਨਾਲ। ਹਾਂ, ਦੀਦੀ ਵੀ ਬੱਚੀ ਬਣੀ ਵੀ ਆ।
ਆਪਣੇ
ਉਹ ਮੈਨੂੰ ਨੀਂਦ ਵੀ ਨਹੀਂ ਆ ਰਹੀ ਅੱਜ, ਪਤਾ ਨਹੀਂ ਕਿਉਂ। ਅੱਜ ਨਾ ਥੋੜੀ ਜੀ, ਕਈ ਵਾਰ ਪਹਿਲਾਂ ਨੀਂਦ ਆ ਰਹੀ ਸੀ, ਹੁਣ ਨਹੀਂ ਆ ਰਹੀ ਹੈਗੀ, ਅਜੀਬ ਜਿਹਾ ਲੱਗ ਰਿਹਾ, ਫੀਲ ਹੋ ਰਿਹਾ। ਓਏ ਰੂਪ, ਨਾ ਗਿਰ ਜਾਣਾ ਹੇਠਾਂ।
ये देखो मैं ਘੱਟ ਆ।
ਕਿੰਨੇ ਪੈਨ ਲੈ ਰਹੀ ਹੈ। ਜਦੋਂ ਇਸ ਨੂੰ ਪੁੱਛ ਲਓ ਜੋਤ ਨੂੰ ਵੀ ਪੈਨ ਹੈਗੇ ਆ, ਕਹੇਗੀ ਹੈ ਨਹੀਂ। ਇੰਨੇ ਪੈਨ ਲੈ ਰਹੀ ਹੈ, ਬੱਲੇ ਬੱਲੇ। ਦੁਕਾਨ ਲਗਾਣੀ ਕਿਆ ਤੈਨੂੰ ਪੈਨਾਂ ਕੀ?
ਯੋ ਨੇ ਜਿਹੜੀ ਯੋ ਯੋ ਬੜਾ ਨਾ ਤੇ ਵਧੀਆ ਪੈਨ ਆ ਯੋ।
ਇਹ ਪੈਨ ਸਭ ਤੋਂ ਵਧੀਆ ਹੋਣਾ। ਹੂੰ ਵਾਓ, ਸਾਰੇ ਚੱਲ ਰਹੇ हैं कि बिना चले हैं सारे? ये कौन सा बॉल पेन है?
ਫਾਊਂਟੇਨ ਹੈ, ਫਾਊਂਟੇਨ ਹੈ।
फाउंटेन।
ਯੋ ਮੈंने ਨਾ ਇੱਕ ਪੰਜ ਪੈਨਾਂ ਕੇ ਬਦਲੇ ਲਿਆ ਤੇ ਇੱਕ ਬੱਚੇ ਤੇ।
किसी फ्रेंड ਦੇ।
ਯੋ ਫਿਰ ਵੀ ਸੈਵਨ ਨਾ।
ਅੱਜ ਵੀ, ਅੱਜ ਕਿਹੜਾ ਪੈਨ ਲੈ ਕੇ ਆਈ ਹੈ ਨਵਾਂ?
ਮੈਂ ਯੋ
ਹੂੰ ਨਹੀਂ, ਤੂੰ ਚਲਾ ਤਾਂ ਰਹੀ ਨਹੀਂ ਪੈਨਾਂ ਨੂੰ ਇਕੱਠੇ ਕਰਕੇ, ਕਿਆ ਕਰ ਰਹੀ ਹੈ?
ਕਿਉਂ ਚਲਾਉਂ ਮੈਂ? ਯੋ ਅੱਧੇ ਮੈਂ ਖਾਲੀ ਆ, ਮੈंने ਕਵਰ ਵਾਸਤੇ ਰੱਖੇ।
ਹਾਂ ਹਾਂ ਅੱਛਾ।
ਸੋਹਣੀ ਕਰਾਂ ਕਵਰ। ये देखो, ये वाले कितने बढ़िया। ये देखो, ये ना इसके ऊपर इस तरह चढ़ जा, डंडी बन जाए इनकी बहुत।
ਹਮ ਪੈਨ ਤੋਂ ਤੇਰੇ ਸਾਰੇ ਸੋਹਣੇ ਆ, ਚੋਰੀ ਕਰਨੇ ਵਾਲੇ ਆ। ਦੇਖੋ, ਜਿਨ੍ਹਾਂ ਜਿਨ੍ਹਾਂ ਨੇ ਵੀ ਪੈਨ ਚਾਹੀਦੇ ਆ ਨਾ, ਭਵਜੋਤ ਆਨਲਾਈਨ ਭੇਜ ਦੇਗੀ, ਪੈਨ ਲੈ ਲਿਓ, क्योंकि जोत के पास पेन बहुत है।
यो वी फाइव आ, यो we seven आ। देखा, यो मेरी फ्रेंड ने दिया था और यो भी एक और था।
हम्म, इतने पेन ले रही है ना, हद ते ज़्यादा, बल्ले बल्ले।
हम्म, ये मैं स्कूल में इनमें तो मैं यूज घੱਟ करूँगा।
हम्म तो पेन ही पेन ले रही है जोत बहुत सारे। ਅੱਜ ਫੇਰ ਲਿਆਈ ਇੱਕ ਹੋਰ ਖਰੀਦ ਕੇ। और मेरे घर में शांति पता क्यों हुई है? क्योंकि वो मेरे घर की शांति सो गई है। ਉਹ ਅੱਜ ਸੋ ਗਈ ਕਿਉਂਕਿ ਅੱਜ ਛੇ ਵਜੇ ਕੀ ਉਠੀ ਵੀ ਤੀ ਰੂਪ, ਕਿਉਂਕਿ ਛੇ ਵਜੇ ਕੇ ਸੁਨੇਹੇ ਆਉਣ ਲੱਗੇ ਵੇ ਤੇ ਕੰਨਿਆ ਪੂਜਨ ਕੇ।
अशांति।
ਛੇ ਵਜੇ ਬੈਲਾਂ ਵੱਜਣੀਆਂ ਸ਼ੁਰੂ ਹੋ ਗਈਆਂ, ਕੁੜੀਆਂ ਨੂੰ ਭੇਜ ਦਿਓ, ਕੁੜੀਆਂ ਨੂੰ ਭੇਜ ਦਿਓ, ਕੰਨਿਆ ਪੂਜਨ ਹੈ। ਅੱਜ ਵਿਚਾਰੀ ਕੰਨਿਆ ਸੋ ਗਈ ਕਿਉਂਕਿ ਕੰਨਿਆ ਥੱਕੀ ਵੀ ਤੀ ਨਾ, ਮਾਤਾ ਵੀ ਥੱਕਦੀ ਆ ਬਈ, ਔਰ ਮਾਤਾ ਵੀ ਥੱਕ ਗਈ ਵਿਚਾਰੀ ਕਿਉਂਕਿ ਛੇ ਵਜੇ ਕੇ ਦਰਵਾਜ਼ੇ ਖਟਕਾਏ ਵੇ ਤੇ ਆਜੋ ਆਜੋ, ਕੰਨਿਆ ਪੂਜਨ ਹੈ। तो ਅੱਜ ਮਾਤਾ ਰਾਣੀ ਫਿਲਹਾਲ ਸੋ ਗਈ, ਨੀਂਦ ਆ ਰਹੀ ਹੈ ਮਾਤਾ ਰਾਣੀ ਨੂੰ। ਔਰ ਮਾਤਾ ਰਾਣੀ ਕੇ ਜੋ ਪੈਸੇ ਬਣੇ ਆ, ਪਰਸ ਆਪਣਾ ਉਹ ਟੰਗਿਆ ਹੋਇਆ ਅਲਮਾਰੀ ਕੇ ਨੇੜੇ। ਕਹਿ ਰਹੀ ਮੇਰਾ ਪਰਸ ਨਹੀਂ ਛੇੜਨਾ ਅੱਜ, ਮੇਰੇ ਕੋਲ ਬਹੁਤ ਪੈਸੇ ਹੋਏ ਵੇ ਹੈ ਔਰ ਪੈਂਜਲ ਕੇ ਪੈਸੇ ਹੈ ਇਕੱਠੇ ਹੋਏ ਵੇ। ਔਰ ਭਵਜੋਤ ਲੈ ਰਹੀ ਹੈ ਆਪਣੇ ਪੈਨ। ਇਹ ਤਾਂ ਆਪਣੇ ਪੈਨ ਹੀ ਖਰੀਦਦੀ ਹੁੰਦੀ ਹੈ ਜ਼ਿਆਦਾ, ਕਿਉਂਕਿ ਇਸਨੂੰ ਪੈਨਾਂ ਦਾ ਹੀ ਸ਼ੌਂਕ ਹੈ ਜ਼ਿਆਦਾ, ਹੋਰ ਚੀਜ਼ ਮਿਲੇ ਨਾ ਮਿਲੇ, ਔਰ ਬੰਦੇ ਨੇ ਪੈਨ ਜ਼ਰੂਰ ਲੈਣੇ ਹੈ, ਹਨਾ? ਪੈਨ ਜ਼ਿਆਦਾ ਪਸੰਦ ਹੈ।
मम्मी देखो, चलो मरायो।
ਇਹ ਤਾਂ ਇਸ ਤਰ੍ਹਾਂ ਤਾਂ ਹਮ ਵੀ ਕਰੇ ਕਰਦੇ ਤੇ ਸਕੂਲ ਮਾ, ਪੈਨਾਂ ਕੀ ਛਾਲਾਂ ਮਰਵਾਏ ਕਰਦੇ ਤੇ।
एक और करा मैंने दो मिनट जिस तरह।
तो ਵਕੀਲ ਸਾਹਿਬ ਹੋ ਰਹੇ ਤੇ ਬਿਮਾਰ, ਅੱਜ ਛੁੱਟੀ ਲਈ ਹੈ ਵਿਚਾਰਿਆਂ ਨੇ ਕਿਉਂਕਿ ਬਹੁਤ ਜ਼ਿਆਦਾ ਬਿਮਾਰ ਤੇ ਅੱਜ, ਔਰ ਦਵਾਈ ਲੈ ਰਹੇ ਆ ਹੁਣ ਵੀ ਸਾਹਮਣੇ, ਕਿਉਂਕਿ ਮੈਡੀਸਿਨ ਲੈ ਰਹੇ ਆ ਆਪਣੀ। ਪਾਣੀ ਹੈਗਾ, ਔਰ ਕਿਉਂਕਿ ਬੁਖਾਰ ਚੜਿਆ ਵਾ ਤਾਂ ਇਹਨਾਂ ਨੂੰ ਵੀ।
हाँ।
ਔਰ ਇੱਧਰ ਬੰਦਾ,
जो
ਮੰਮੀ ਜਦ ਨਾ
ਹਾਂ,
दिए पैरासीटामोल दिए एक।
ਪੀਸੀਐਮ ਕਿਆ ਕਰਨੀ ਹੈ? ਨਹੀਂ ਇਹਦੇ ਵਿੱਚ ਤੁਹਾਡੇ ਕੋਲ
ना तो ये जोड़ का वैसे उठा
ਰਹਿਣ ਦੋ, ਹੁਣ ਬਹਿ ਗਿਆ ਉਹ,
बस है।
ਉਹ ਤੋਂ ਹੀ ਬੈਠ ਗਿਆ।
ਉਹ ਤਾਂ ਬੈਠ ਗਿਆ। ਤੈਂ ਵੀ ਪੀਸੀਐਮ ਲੈਣੀ ਹੈ? हैं? ਅੱਜ लियो का पेट इतना फुल होया हुआ ना, क्योंकि कन्या पूजन का जो सामान था, और लियो ने भी बहुत खाया, बनाना, एप्पल बहुत खाए हुए हैं ਅੱਜ इसने। ਅੱਜ ਇਹ ਲੋਟ ਫੋਟ होकर ਪੈ ਗਿਆ।
ਫਿਲਹਾਲ ਆਪਾਂ ਕਰਦੇ ਹਾਂ ਜੀ ਵੀਡੀਓ the and. ਔਰ ਮੇਰੇ ਕੱਪੜੇ ਨਾ ਅੱਜ ਮੈਂ ਹੇਠਾਂ ਹੀ ਪਾਤੇ, ਐਨੀ ਧੁੱਪ ਹੈ ਨਹੀਂ ਤੀ, ਬੱਦਲ ਜਾਈ ਹੈ, ਯਾਨੀ ਧੁੱਪ ਛਾਂ ਹੋਈ ਵੀ ਹੈ, ਜ਼ਿਆਦਾ ਧੁੱਪ ਹੈ ਵੀ ਨਹੀਂ ਤੇਜ਼ ਔਰ ਧੁੱਪ ਛਾਂ ਹੋ ਰਹੀ ਹੈ। ਬਾਅਦ ਮਾ ਤਾਰਾਂਗੀ, ਹਲੇ ਹੋਰ ਮਾੜੀ ਜੀ ਹਵਾ ਲੱਗ ਲੈਣ ਦੇ ਕੱਪੜਿਆਂ ਨੂੰ। ਤੇ ਚਲੋ ਜੀ, ਕਰਦੇ ਹਾਂ ਆਪਾਂ ਵਲੋਗ the and, ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਪਰ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਬਾਏ ਬਾਏ ਜੀ, ਟੇਕ ਕੇਅਰ, ਜੈ ਮਾਤਾ ਦੀ ਸਾਰਿਆਂ ਨੂੰ। ਅੱਜ ਅਸ਼ਟਮੀ ਹੈ, ਮਾਤਾ ਕਾ ਦਿਨ ਹੈ, ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਜੀ। ਦੇਖੀ ਮੇਰੀ ਬਿੰਦੀ ਕਿਸ ਤਰ੍ਹਾਂ ਟੇਢੀ ਹੋ ਗਈ ਨਾ, ਮੈਂ ਸੁੱਤੀ ਪਈ ਤੀ, ਦੇਖੀ ਨਹੀਂ ਹੈਗੀ ਔਰ ਮੈਂ ਹੁਣ ਦੇਖਿਆ ਫਿਲਹਾਲ, ਕਿਉਂਕਿ ਮੈਂ ਸੋ ਗਈ ਤੀ ਵਿੱਚ ਨੂੰ ਰੋਟੀ ਖਾ ਕੇ, ਹੁਣੇ ਉੱਠੀ ਆ ਮੈਂ। ਤੋ ਚਲੋ ਜੀ, ਬਾਏ ਬਾਏ, ਟੇਕ ਕੇਅਰ। ਤੇ ਬਾਕੀ ਆਪਾਂ ਨੇ ਕੱਪੜੇ ਕੁੱਪੜੇ ਵੀ ਤਾਰਨੇ ਆ, ਤੈਹਾਂ ਮਾਰਨੀਆਂ। ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।